ਕੇਂਦਰ ਸਰਕਾਰ ਵੱਲੋਂ ਮਹਿਲਾ ਦਿਵਸ ਮੌਕੇ ਘਰੇਲੂ ਗੈਸ ਸਿਲੰਡਰ ਸਸਤੇ ਕੀਤੇ ਜਾਣ ਸੰਬੰਧੀ ਐਲਾਨ ਲਈ ਮਹਿਲਾਵਾਂ ਨੇ ਮੋਦੀ ਸਰਕਾਰ ਦੇ ਇਸ ਕੰਮ ਦੀ ਸ਼ਲਾਘਾ ਕੀਤੀ ਹੈ। ਗੁਰਦਾਸਪੁਰ ਦੀਆਂ ਮਹਿਲਾਵਾਂ ਅਨੂ ਮਹਾਜਨ ਅਤੇ ਰਮਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਅਹਿਮ ਦਿਹਾੜੇ ਤੇ ਘਰੇਲੂ ਗੈਸ ਸਿਲੰਡਰ ਦੀ ਕੀਮਤ ਸੌ ਰੁਪਏ ਘਟਾਈ ਗਈ ਹੈ, ਜਿਸ ਨਾਲ ਔਰਤਾਂ 'ਚ ਖੁਸ਼ੀ ਪਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਅਜਿਹੀਆਂ ਛੋਟੀਆਂ-ਛੋਟੀਆਂ ਰਾਹਤਾਂ ਨਾਲ ਕਈ ਵਾਰ ਬਹੁਤ ਵੱਡਾ ਫਾਇਦਾ ਹੋ ਜਾਂਦਾ ਹੈ। ਇਸ ਨਾਲ ਘਰ ਦੀ ਰਸੋਈ ਚਲਾਉਣ 'ਚ ਮਦਦ ਮਿਲੇਗੀ। ਉਹਨਾਂ ਕੇਂਦਰ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਮਹਿਲਾ ਦਿਵਸ ਮੌਕੇ ਔਰਤਾਂ ਨੂੰ ਤੋਹਫਾ ਦਿੱਤਾ ਗਿਆ ਹੈ।
ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ। ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ, ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।